ਜਾਰਡਨ ਬਾਰੇ ਗੱਲ ਕਰਾਂਗੇ ਜੀ ਅੱਜ। ਤੇ ਜਾਰਡਨ ਵੈਸੇ ਤਾਂ ਇੰਡੀਆ ਨੂੰ ਵੀਜ਼ਾ ਔਨ ਅਰਾਈਵਲ ਦਿੰਦਾ ਆ, ਤੇ ਵੀਜ਼ਾ ਔਨ ਅਰਾਈਵਲ ਦੀ ਜਿਹੜੀ ਕੰਡੀਸ਼ਨਸ ਨੇ ਉਹ ਇਹ ਆ ਵੀ ਤੁਹਾਡੇ ਕੋਲ ਜਿਹੜੀਆਂ ਵੀਜ਼ਾ ਔਨ ਅਰਾਈਵਲ ਲੈਣ ਲਈ ਕੰਡੀਸ਼ਨਸ ਇਹ ਆ ਵੀ ਤੁਹਾਡੇ ਕੋਲ ਕਨਫਰਮਡ ਹੋਟਲ ਬੁਕਿੰਗ ਹੋਣੀ ਚਾਹੀਦੀ ਆ, ਤੁਹਾਡੇ ਕੋਲ ਆਉਣ ਜਾਣ ਦੀ ਰਿਟਰਨ ਟਿਕਟ ਹੋਣੀ ਚਾਹੀਦੀ ਹੈ ਕਨਫਰਮਡ ਜੀ, ਇੰਸ਼ੋਰੈਂਸ ਹੋਣੀ ਚਾਹੀਦੀ ਆ ਤੁਹਾਡੇ ਕੋਲ ਜੀ। ਉਸ ਤੋਂ ਮਗਰੋਂ ਤੁਸੀਂ ਜੇ ਵੀਜ਼ਾ ਔਨ ਅਰਾਈਵਲ ਲੈਣਾ ਆ ਤਾਂ ਤੁਹਾਡੇ ਕੋਲ ਜਾਂ ਤਾਂ ਤੁਸੀਂ ਜਾਰਡਨ ਦੀ ਫਲਾਈਟਾਂ ਲੈ ਕੇ ਉੱਥੇ ਜਾ ਸਕਦੇ ਹੋ, ਜਾਂ ਤੁਸੀਂ ਫਲਾਈ ਦੁਬਈ, ਐਮੀਰੇਟ, ਐਤਿਹਾਦ ਜਾਂ ਏਅਰ ਅਰੇਬੀਆ ਇੱਦਾਂ ਦੀ ਫਲਾਈਟਾਂ ਤੇ ਜਾਓਗੇ ਤਾਂ ਤੁਹਾਨੂੰ ਵੀਜ਼ਾ ਔਨ ਅਰਾਈਵਲ ਮਿਲੂਗਾ। ਪਰ ਆਪਾਂ ਉਹਦੇ ਤੋਂ ਬਚਣ ਲਈ ਹੈ ਨਾ ਵੀ ਵੀ ਇਹ ਸਾਰੀਆਂ ਕੰਡੀਸ਼ਨਾਂ ਹੁਣ ਪੂਰੀਆਂ, ਵੀਜ਼ਾ ਔਨ ਅਰਾਈਵਲ ਹੁਣ ਲੈਣ ਲਈ ਤੁਸੀਂ ਇੰਨੀ ਮਹਿੰਗੀਆਂ ਫਲਾਈਟਾਂ ਨਹੀਂ ਲੈ ਸਕਦੇ। ਕਈ ਵਾਰੀ ਕਈ ਵਾਰੀ ਆਪਾਂ ਕੋਈ ਹੋਰ ਫਲਾਈਟ ਮਿਲ ਰਹੀ ਹੁੰਦੀ ਆ, ਉਹ ਸਸਤੀ ਹੁੰਦੀ ਆ। ਤੇ ਵੀਜ਼ਾ ਔਨ ਅਰਾਈਵਲ ਤੋਂ ਬਚਣ ਲਈ ਤੁਸੀਂ ਜਾਰਡਨ ਦਾ e Visa ਅਪਲਾਈ ਕਰ ਸਕਦੇ ਹੋ। ਤੇ ਜਾਰਡਨ ਦਾ ਜਿਹੜਾ e Visa ਆ ਉਹ ਕੁਝ ਕੁ ਇਸ ਤਰੀਕੇ ਹੁੰਦਾ ਆ। ਇਹ ਆ ਜੀ e Visa. ਆਪਾਂ ਦੋ ਵੀਜ਼ੇ ਅਪਲਾਈ ਕੀਤੇ ਸੀ ਜਾਰਡਨ ਦੇ ਤੇ ਉਹ ਆ ਗਏ, ਤੇ ਜਿਹਦੇ ਲਈ ਆਪਾਂ ਨੂੰ ਸਿਰਫ ਪਾਸਪੋਰਟ ਸਕੈਨ ਚਾਹੀਦਾ ਆ, ਇੱਕ ਫੋਟੋ ਚਾਹੀਦੀ ਹੈ ਜੀ, ਸਿਰਫ ਇਹੀ ਰਿਕੁਆਇਰਮੈਂਟ ਆ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਇੱਥੇ ਰਹੋ ਚਾਹੇ ਫੈਸਲਾਬਾਦ। Welcome back to the new video. ਤੇ ਇਸ ਵੀਡੀਓ ਦੇ ਵਿੱਚ ਆਪਾਂ ਜਾਰਡਨ ਦੇ ਈ ਵੀਜ਼ੇ ਬਾਰੇ ਗੱਲ ਕਰਾਂਗੇ। ਜਾਰਡਨ ਦਾ e Visa ਆਪਾਂ ਕਿਉਂ ਲੈਣਾ ਆ? ਜੇਕਰ ਤੁਸੀਂ travel history ਬਣਾ ਰਹੇ ਹੋ ਜਾਂ ਤੁਸੀਂ ਘੁੰਮ ਫਿਰ ਰਹੇ ਹੋ ਆਸੇ ਪਾਸੇ ਵਾਲੇ ਦੇਸ਼ਾਂ ਦੇ ਵਿੱਚ, ਤੇ ਜਾਰਡਨ ਵੀ ਤੁਸੀਂ ਘੁੰਮ ਸਕਦੇ ਹੋ। ਜਾਰਡਨ ਬਹੁਤ ਸੋਹਣਾ ਮੁਲਕ ਆ। ਹਾਂ, ਐਕਸਪੈਂਸਿਵ ਜ਼ਰੂਰ ਆ, ਇਹ ਗੱਲ ਨੂੰ ਜ਼ਰੂਰ ਧਿਆਨ 'ਚ ਰੱਖਿਓ। ਤੁਸੀਂ ਇਹ ਸੋਚ ਕੇ ਨਾ ਜਾਇਓ ਵੀ ਹਾਂ ਪੈਟਰਾ ਜਾਂ ਉੱਥੇ ਰੇਤ ਆ ਜੀ, ਇਹ ਸੌਖਾ ਕੰਮ ਆ ਨਾ ਵੀ ਇਹ ਹੋਰ ਜਿਵੇਂ ਕੰਟਰੀਆਂ ਨਹੀਂ, ਇਹ ਮਹਿੰਗਾ ਆ ਜੀ। ਤੇ ਜਾਰਡਨ ਜਾਓ ਜ਼ਰੂਰ, ਤੁਸੀਂ travel history ਬਣਾਓ ਜਾਂ ਕਈਆਂ ਦੇ ਹੋਰ ਪਰਪਸ ਹੁੰਦੇ ਆ ਤਾਂ ਤੁਸੀਂ e Visa ਅਪਲਾਈ ਕਰ ਸਕਦੇ ਹੋ। e Visa ਅਪਲਾਈ ਕਰਨ ਲਈ ਸਿਰਫ ਤੁਹਾਨੂੰ ਸਕੈਨ ਡਾਕੂਮੈਂਟ ਚਾਹੀਦੇ ਆ, ਸਿਰਫ ਵੀਜ਼ਾ ਫੋਟੋ, ਉਸ ਤੋਂ ਮਗਰੋਂ ਤੁਹਾਨੂੰ ਸਕੈਨ ਪਾਸਪੋਰਟ ਦਾ ਫਰੰਟ ਤੇ ਬੈਕ ਪੇਜ, ਤੇ ਇਹ ਤਕਰੀਬਨ ਤੁਹਾਨੂੰ ਵੀਜ਼ਾ ਦੋ ਦਿਨਾਂ ਦੇ ਵਿੱਚ ਤੁਹਾਡੇ ਈਮੇਲ ਤੇ ਮਿਲ ਜਾਂਦਾ ਜਦੋਂ ਤੁਸੀਂ ਅਪਲਾਈ ਕਰਦੇ ਹੋ। ਤੇ ਇਹਦੀ ਤਕਰੀਬਨ ਫੀਸ ਲਾ ਕੇ ਚੱਲੋ ਪੰਜ ਕੁ ਹਜ਼ਾਰ ਰੁਪਏ ਦੇ ਗੇੜ ਗੇੜ 'ਚ ਹੋਊਗੀ। ਤੇ ਤੁਸੀਂ ਜਾਰਡਨ ਹੁਣ ਜਾ ਸਕਦੇ ਹੋ e Visa ਲੈ ਕੇ। ਜਾਰਡਨ ਜਾਣਾ ਵੀ ਸੌਖਾ ਆ। ਜੇਕਰ ਤੁਸੀਂ ਟਰੈਵਲ ਹਿਸਟਰੀਆਂ ਬਣਾ ਰਹੇ ਹੋ ਤੇ ਟਰੈਵਲ ਹਿਸਟਰੀ ਲਈ ਜਾਰਡਨ, ਇਜਿਪਟ, ਮੋਰੋਕੋ ਇਹੋ ਜਿਹੀ ਕੰਟਰੀਆਂ ਵੀ ਟਰੈਵਲ ਕਰੋ, ਕਿਉਂਕਿ ਇਹ ਆਊਟ ਆਫ ਦਾ ਵੇ ਜਾ ਕੇ ਕੰਟਰੀਆਂ ਟਰੈਵਲ ਕਰਨਾ, ਐਡਵੈਂਚਰ ਕਰਨਾ, ਜਦੋਂ ਤੁਸੀਂ ਦੱਸਦੇ ਹੋ ਕਿਸੇ ਅਗਲੀ Country ਦੇ ਵਿੱਚ ਜਦੋਂ ਵੀਜ਼ਾ ਅਪਲਾਈ ਕਰਦੇ ਹੋ ਕਿ ਅਸੀਂ ਇਹੋ ਜਿਹੀ ਕੰਟਰੀਆਂ 'ਚ ਵੀ ਟਰੈਵਲ ਕੀਤਾ ਆ, ਤਾਂ ਅਸਲ ਮਾਇਨੇ ਵਿੱਚ ਉਹੀ ਕੰਟਰੀਆਂ ਨੂੰ travel history ਦੇ ਵਿੱਚ ਗਿਣਿਆ ਜਾਂਦਾ ਆ। ਤੇ ਇਹ ਸੀ ਜੋਰਡਨ ਦਾ e visa. Jordan ਦਾ e visa ਲੈ ਕੇ ਤੁਸੀਂ ਹੁਣ ਕਦੇ ਵੀ ਕਿਸੇ ਵੀ ਫਲਾਈਟ ਨੂੰ ਬੁੱਕ ਕਰਕੇ ਜੋਰਡਨ ਜਾ ਸਕਦੇ ਹੋ ਤੇ ਜੋਰਡਨ ਜਾ ਕੇ ਤੁਸੀਂ ਟਰੈਵਲ ਕਰ ਸਕਦੇ ਹੋ ਤੇ travel history ਬਣਾ ਸਕਦੇ ਹੋ। ਜੇਕਰ ਕਿਸੇ ਵੀ ਸੱਜਣ ਮਿੱਤਰ ਦੋਸਤ ਨੂੰ ਵੀ ਜੋਰਡਨ ਦਾ ਵੀਜ਼ਾ ਚਾਹੀਦਾ ਆ ਤਾਂ ਉਹ ਆਪਾਂ ਨੂੰ ਇੰਸਟਾਗ੍ਰਾਮ 'ਤੇ ਮੈਸੇਜ ਕਰ ਦੇਣ, ਆਪਾਂ ਜ਼ਰੂਰ ਮਦਦ ਕਰ ਦਾਂਗੇ ਜੀ। ਠੀਕ ਹੈ ਜੀ, ਤੇ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੀ ਵੀਡੀਓ। ਜਿਹੜੇ ਦੋਸਤ ਮਿੱਤਰ ਯੂ ਐਸ ਏ, ਕੈਨੇਡਾ, ਉਸ ਤੋਂ ਬਾਅਦ ਯੂਰਪ, ਗਲਫ ਜਾਂ ਕਿਸੇ ਦੁਨੀਆ ਦੇ ਕਿਸੇ ਵੀ Country ਦੇ ਵਿੱਚ ਘੁੰਮਣ ਜਾਣਾ ਚਾਹੁੰਦੇ ਆ ਜਾਂ ਉਹਨਾਂ ਦਾ ਪਰਪਸ ਕੁਝ ਹੋਰ ਆ, ਪਰ ਵੀਜ਼ੇ ਲਈ ਇੱਧਰ ਉੱਧਰ ਭੱਜ ਰਹੇ ਆ, ਲੱਖਾਂ ਰੁਪਏ ਖਰਾਬ ਕਰਨਾ ਚਾਹੁੰਦੇ ਆ। ਲੱਖਾਂ ਦੀ ਗੱਲ ਨਹੀਂ, ਇਹ ਕੁਝ ਕੁ ਹਜ਼ਾਰਾਂ ਦੀ ਗੱਲ ਹੁੰਦੀ ਆ ਵੀਜ਼ਾ ਲੈਣਾ। ਬਸ ਇਹਦੇ ਲਈ ਤੁਹਾਡਾ ਦਿਮਾਗੀ ਸੰਤੁਲਨ ਸਹੀ ਹੋਣਾ ਚਾਹੀਦਾ ਆ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਇੰਟੈਂਸ਼ਨ ਕੀ ਆ। ਜੇਕਰ ਤੁਹਾਨੂੰ ਇਹ ਗੱਲਾਂ ਬਾਰੇ ਪਤਾ ਆ ਤੇ ਤੁਸੀਂ ਲੱਖਾਂ ਰੁਪਏ ਦੀ ਡੀਲ ਨਹੀਂ ਕਰੋਗੇ ਤੇ ਕਿਸੇ ਵੀ ਔਖੇ ਰਾਹ ਦੇ ਉੱਤੇ ਨਹੀਂ ਜਾਓਗੇ। ਹੁਣ ਲੋਕ ਪੰਜਾਹ ਪੰਜਾਹ ਲੱਖ ਰੁਪਈਆ ਦੇ ਕੇ ਵੀ ਚਾਰ ਚਾਰ ਪੰਜ ਪੰਜ ਮਹੀਨੇ ਇੱਧਰ ਉੱਧਰ ਧੱਕੇ ਖਾ ਕੇ ਤੇ ਰੁਲ ਖੁਲ ਕੇ ਫਿਰ ਕਹਿੰਦੇ ਵੀ ਅਸੀਂ ਅਮਰੀਕਾ ਪਹੁੰਚ ਗਏ। ਡੋਂਕੀ ਲਾਉਣੀ ਕਿਹੜੀ ਸੌਖੀ ਆ? ਡੋਂਕੀ ਲਾਉਣੀ ਸੌਖੀ ਆ। ਤੁਸੀਂ ਪੰਜਾਹ ਲੱਖ ਰੁਪਈ ਰੁਪਈਆ ਵੀ ਦੇ ਰਹੇ ਹੋ ਤੇ ਤਿੰਨ ਚਾਰ ਮਹੀਨੇ ਖੱਜਲ ਖੁਆਰ ਵੀ ਹੋ ਰਹੇ ਹੋ। ਇਸ ਲਈ ਡੋਂਕੀ ਲਾਉਣੀ ਸੌਖੀ ਆ। ਇਹ ਤੁਹਾਡੀ ਭਾਸ਼ਾ ਜੀ ਮੈਂ ਤੁਹਾਨੂੰ ਦੱਸ ਰਿਹਾ। ਜੇ ਇਹ ਚੀਜ਼ਾਂ ਨਹੀਂ ਕਰਨੀਆਂ, ਉਹੀ ਸਰਲ ਮਾਇਨੇ ਦੇ ਵਿੱਚ ਇਹ ਆ ਵੀ ਤੁਸੀਂ ਤਿੰਨ ਤੋਂ ਚਾਰ ਲੱਖ ਰੁਪਈਆ ਆਪਣੇ ਪਾਸਪੋਰਟ 'ਤੇ ਲਾਓ। ਤੁਸੀਂ ਕਿਸੇ ਵੀ Country ਅੱਗੇ ਆਪਣਾ ਪਾਸਪੋਰਟ ਰੱਖੋਗੇ, ਆਪਣੇ ਡਾਕੂਮੈਂਟ ਰੱਖੋਗੇ, ਤੁਹਾਡੀ ਇੰਟੈਂਸ਼ਨ ਤੁਸੀਂ ਘੁੰਮਣਾ ਦੱਸੋਗੇ, ਕਿਉਂ ਨਹੀਂ ਕੋਈ Country ਵੀਜ਼ਾ ਦਊਗੀ? ਹਰੇਕ Country ਤਿਆਰ ਹੁੰਦੀ ਆ ਵੀਜ਼ਾ ਦੇਣ ਲਈ। ਤੁਹਾਡੀ ਇੰਟੈਂਸ਼ਨ ਸਹੀ ਹੋਣੀ ਚਾਹੀਦੀ ਆ, ਤੁਹਾਡੇ ਕੋਲ ਡਾਕੂਮੈਂਟ ਸਾਰੇ ਸਹੀ ਹੋਣੇ ਚਾਹੀਦੇ ਆ। ਤੁਹਾਨੂੰ ਵੀਜ਼ਾ ਮਿਲੂ, ਤੁਹਾਨੂੰ ਸਭ ਕੁਝ ਮਿਲੂ। ਤੁਸੀਂ ਜਿਹੜੀ Country 'ਚ ਜਾਣਾ ਚਾਹੁੰਦੇ ਹੋ ਉੱਥੇ ਦਾ ਵੀਜ਼ਾ ਮਿਲੂ। ਹਾਂ, ਇਹ ਗੱਲ ਜ਼ਰੂਰ ਆ ਕਿ ਕਈ ਵਾਰੀ ਕੰਟਰੀਆਂ ਵੀਜ਼ਾ ਰਿਫਿਊਜ਼ ਕਰ ਦਿੰਦੀਆਂ। ਵੀਜ਼ਾ ਰਿਫਿਊਜ਼ ਕਿਹਦਾ ਨਹੀਂ ਹੁੰਦਾ? ਵੱਡੇ ਤੋਂ ਵੱਡੇ, ਚਾਹੇ ਕੋਈ ਕਾਰੋਬਾਰੀ ਆ, ਚਾਹੇ ਕੋਈ ਬਿਜ਼ਨਸਮੈਨ ਆ, ਉਹਨਾਂ ਦੇ ਵੀ ਵੀਜ਼ੇ ਰਿਫਿਊਜ਼ ਹੋ ਜਾਂਦੇ ਆ। ਵੀਜ਼ਾ ਰਿਫਿਊਜ਼ ਬਹੁਤ ਕੰਟਰੀਆਂ ਟਰੈਵਲ ਕਰਨ ਵਾਲੇ ਮੇਰੇ ਵਰਗੇ ਬੰਦੇ ਦੇ ਵੀ ਹੋ ਜਾਂਦੇ ਆ। ਤੇ ਇਹ ਨੈਗੇਟਿਵ ਥ ਨੈਗੇਟਿਵ ਥੋਟ ਨਾ ਸੋਚੋ ਕਦੀ ਵੀ ਵੀ ਹਾਂ ਵੀਜ਼ਾ ਰਿਫਿਊਜ਼ ਹੋ ਗਿਆ, ਹੁਣ ਸਾਨੂੰ ਕਦੀ ਦੁਬਾਰਾ ਵੀਜ਼ਾ ਨਹੀਂ ਮਿਲਣਾ। ਜਦ ਤੱਕ ਤੁਸੀਂ ਇਸ ਨੂੰ ਵੀਜ਼ੇ ਨੂੰ ਸਿਰਫ ਇੱਕ ਪੇਪਰ ਦੇ ਵਾਂਗੂ ਨਹੀਂ ਸਮਝੋਗੇ ਤੇ ਉਦੋਂ ਤੱਕ ਤੁਹਾਨੂੰ ਵੀਜ਼ਾ ਨਹੀਂ ਮਿਲਣਾ। ਜਦ ਤੱਕ ਵੀਜ਼ੇ ਨੂੰ ਤੁਸੀਂ ਰੱਬ ਮੰਨੀ ਜਾਣਾ ਹੈ ਤਾਂ ਉਦੋਂ ਤੱਕ ਫਿਰ ਰੱਬ ਦਾ ਫਿਰ ਤੁਹਾਨੂੰ ਪਤਾ ਰੱਬ ਤਾਂ ਕਦੀ ਨਹੀਂ ਕਿਸੇ ਨੂੰ ਮਿਲਿਆ।
ਰੱਬ ਪਾਉਣ ਲਈ ਬਹੁਤ ਕੁਝ ਕਰਨਾ ਪੈਂਦਾ ਹੈ ਨਾ। ਅਤੇ ਇਸ ਲਈ ਵੀਜ਼ੇ ਨੂੰ ਸਿਰਫ ਵੀਜ਼ਾ ਸਮਝੋ, ਨਾ ਕਿ ਸਾਰਾ ਕੁਝ, ਕਿਉਂਕਿ ਇੱਕ ਵੀਜ਼ੇ ਨਾਲ ਤੁਸੀਂ ਇਹ ਸੋਚ ਕੇ ਬੈਠੇ ਹੋ ਵੀ ਸਾਡਾ ਸਾਰਾ ਕੁਝ ਬਦਲ ਜੂਗਾ। ਹਜੇ ਤੁਸੀਂ ਵੀਜ਼ੇ ਬਾਰੇ ਸੋਚ ਰਹੇ ਹੋ, ਤੁਸੀਂ ਉਹ Country ਦੇ ਉੱਥੇ ਹਾਲਾਤ ਨਹੀਂ ਦੇਖੇ ਜਾ ਕੇ ਜਿੱਥੇ ਵੀ ਤੁਸੀਂ ਜਾਣਾ ਚਾਹੁੰਦੇ ਹੋ। ਸੋ ਇਹ ਗੱਲਾਂ ਮੈਂ ਤਾਂ ਤੁਹਾਡੇ ਨਾਲ ਕਰਦਾ ਹੁੰਦਾ ਵੀ ਤੁਹਾਡੇ ਪੈਸੇ ਚਾਰ ਜਿਹੜੇ ਨੇ ਤੁਸੀਂ ਕਿਸੇ ਗਲਤ ਥਾਂ 'ਤੇ ਨਾ ਲਾ ਲਓ ਅਤੇ ਸਹੀ ਤਰੀਕੇ ਨਾਲ ਵਰਤੋ ਆਪਣੇ ਪੈਸੇ, ਆਪਣੇ ਤਰੀਕੇ ਨਾਲ ਆਪਣੇ ਪਾਸਪੋਰਟ 'ਤੇ ਲਾਓ, ਆਪਣੀ travel history 'ਤੇ ਲਾਓ, ਫਿਰ ਕਿਸੇ ਵੀ Country ਦੇ ਵਿੱਚ ਵੀਜ਼ਾ ਅਪਲਾਈ ਕਰੋ ਅਤੇ ਤੁਹਾਨੂੰ ਵੀਜ਼ਾ ਮਿਲ ਜੂਗਾ। ਅਤੇ ਇਹ ਵੀਡੀਓ ਇੰਨੀ ਕੁ ਸੀ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਇੱਥੇ ਰਹੋ ਚਾਹੇ ਫੈਸਲਾਬਾਦ। ਫਿਰ ਮਿਲਾਂਗੇ ਜੀ ਕਿਸੇ ਨਵੀਂ ਵੀਡੀਓ। ਧੰਨਵਾਦ।